ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੱਧ ਭਾਰ ਛੰਦ ਤਵੈ ਪ੍ਰਸਾਦ। ਗੁਣ ਗਨ ਉਦਾਰ। ਹੇ ਵਾਹਿਗੁਰੂ ਜੀ, ਆਪ ਸਮੂਹ ਗੁਣਾਂ ਦੇ ਉਦਾਰ ਦਾਤੇ ਹੋ ਤੇ ਸਭ ਨੂੰ ਗੁਣ ਬਖਸ਼ਣ ਵਾਲੇ ਹੋ, ਸੋ ਸਮੂਹ ਗੁਣਾਂ ਦੇ ਉਦਾਰ ਦਾਤੇ ਹੋ। ਮਹਿਮਾ ਅਪਾਰ, ਆਪ ਜੀ ਦੀ ਮਹਿਮਾ ਜਿਹੜੀ ਹੈ ਉਹ ਪਾਰਾਵਾਰ ਤੋਂ ਰਹਿਤ ਹੈ। ਆਸਣ ਅਭੰਗ, ਆਪ ਜੀ ਦਾ ਆਸਣ ਸੋ ਸਿੰਘਾਸਣ ਅਭੰਗ ਨਾਸ ਤੋਂ ਰਹਿਤ ਹੈ। ਉਪਮਾ ਅਨੰਗ, ਆਪ ਜੀ ਦੀ ਉਪਮਾ ਬੜੀ ਸੁੰਦਰ ਹੈ। ਅਨਭਉ ਪ੍ਰਕਾਸ਼, ਹੇ ਵਾਹਿਗੁਰੂ ਜੀ, ਆਪ ਜੀ ਆਪਣੇ ਆਪ ਤੋਂ ਹੀ ਪ੍ਰਕਾਸ਼ ਹੋ, ਆਪਣੇ ਆਪ ਤੋਂ ਹੀ ਸੁਤੇ ਸਿੱਧ ਪ੍ਰਕਾਸ਼ਮਾਨ ਹੋ। ਨਿਸ ਦਿਨ ਆਨਾਸ, ਸੋ ਨਿਸ ਦਿਨ ਰਾਤ ਦਿਨ ਆਸਾ ਤੋਂ ਰਹਿਤ ਹੋ ਤੇ ਰਾਤ ਦਿਨ ਅਨਾਸ ਨਾਸ ਹੋਣ ਤੋਂ ਰਹਿਤ ਹੋ। ਆ ਜਾਣ ਬਾਹੋ, ਆ ਜਾਣ ਬਾਹੋ, ਸੋ ਆਪ ਜੀ ਦੀਆਂ ਜਿਹੜੀਆਂ ਬਾਹਾਂ ਹਨ ਬੜੀਆਂ ਲੰਮੀਆਂ ਹਨ, ਵੱਡੀਆਂ ਹਨ। ਸਾਹਾਨ ਸਾਹੋ, ਸੋ ਆਪ ਜੀ ਸਾਹਾਂ ਦੇ ਸਾਹ ਹੋ, ਸੋ ਪਾਤਸ਼ਾਹ ਦੇ ਵੀ ਪਾਤਸ਼ਾਹ ਹੋ। ਰਾਜਾਨ ਰਾਜ, ਹੇ ਵਾਹਿਗੁਰੂ ਜੀ, ਆਪ ਜੀ ਰਾਜਿਆਂ ਦੇ ਵੀ ਰਾਜਾ ਹੋ। ਭਾਨਾਨ ਭਾਨ, ਸੋ ਸੂਰਜਾਂ ਦੇ ਵੀ ਸੂਰਜ ਰੂਪ ਹੋ, ਪ੍ਰਕਾਸ਼ਕ ਰੂਪ ਹੋ। ਦੇਵਾਨ ਦੇਵ, ਸੋ ਦੇਵਤਿਆਂ ਦੇ ਵੀ ਦੇਵ ਰੂਪ ਹੋ। ਉਪਮਾ ਮਹਾਨ, ਆਪ ਜੀ ਦੀ ਜਿਹੜੀ ਉਪਮਾ ਹੈ ਉਹ ਬੜੀ ਵੱਡੀ ਹੈ। ਇੰਦਰਾਨ ਇੰਦਰ, ਸੋ ਇੰਦਰ ਦੇ ਵੀ ਵੱਡੇ ਹੋ, ਇੰਦਰ ਦੇ ਵੀ ਵੱਡੇ ਰਾਜੇ ਹੋ, ਸੋ ਇੰਦਰ ਦੇ ਵੀ ਇੰਦਰ ਹੋ ਤੇ ਇੰਦਰ ਦੇ ਵੀ ਰਾਜੇ ਹੋ। ਬਾਲਾਨ ਬਾਲ, ਸੋ ਬਲ ਵਾਲਿਆਂ ਦੇ ਵਿੱਚ ਵੀ ਵੱਡੇ ਬਲ ਵਾਲੇ ਹੋ। ਰੰਕਾਨ ਰੰਕ, ਸੋ ਜਿਹੜੇ ਰੰਕਾਨ ਰੰਕ, ਜਿਹੜੇ ਕੰਗਾਲ ਹਨ ਉਹਨਾਂ ਦੇ ਵਿੱਚ ਨਿਮਰਤਾ ਵਾਲੇ ਹੋ, ਉਹਨਾਂ ਵਿੱਚ ਨਿਮਰਤਾ ਭਰਨ ਵਾਲੇ ਹੋ। ਕਾਲਾਨ ਕਾਲ, ਸੋ ਕਾਲ ਦਾ ਵੀ ਕਾਲ ਰੂਪ ਹੋ। ਅਨਭੂਤ ਅੰਗ, ਆਪ ਜੀ ਦੇ ਜਿਹੜੇ ਅੰਗ ਹਨ ਸਰੂਪ ਹੈ, ਸੋ ਤੱਤਾਂ ਤੋਂ ਰਹਿਤ ਹੈ, ਅਚਰਜ ਹੈ ਆਪ ਜੀ ਦਾ ਸਰੂਪ। ਆਭਾ ਅਭੰਗ, ਆਪ ਜੀ ਦੀ ਆਭਾ ਜਿਹੜੀ ਸੋਭਾ ਹੈ ਉਹਦੀ ਸੁੰਦਰਤਾ ਕਦੇ ਨਾਸ ਨਹੀਂ ਹੁੰਦੀ। ਇਸ ਵਾਸਤੇ ਆਪ ਜੀ ਦੀ ਸੋਭਾ ਦੀ ਜਿਹੜੀ ਸੁੰਦਰਤਾ ਹੈ ਉਹ ਨਾਸ ਤੋਂ ਰਹਿਤ ਹੈ। ਗਤ ਮਿਤ ਅਪਾਰ, ਗਤ ਪ੍ਰਾਪਤੀ ਦੀ ਮਿਤ ਮਰਿਆਦਾ ਜੋ ਪਾਰਾਵਾਰ ਤੋਂ ਰਹਿਤ ਹੈ। ਆਪ ਜੀ ਦੀ ਪ੍ਰਾਪਤੀ ਦੀ ਜਿਹੜੀ ਮਰਿਆਦਾ ਹੈ, ਸੋ ਉਹ ਪਾਰਾਵਾਰ ਤੋਂ ਰਹਿਤ ਹੈ। ਅਥਵਾ ਗਤ ਲੀਲਾ ਮਿਤ ਮਰਿਆਦਾ, ਸੋ ਆਪ ਜੀ ਦੀ ਲੀਲਾ ਦੀ ਮਿਤ ਮਰਿਆਦਾ ਜਿਹੜੀ ਹੈ ਪ੍ਰਕਿਰਤੀ ਤੋਂ ਪਰੇ ਹੈ। ਗੁਣ ਗਨ ਉਦਾਰ, ਗੁਣ ਗਣ ਸਮੂਹ ਗੁਣਾਂ ਦੇ ਉਦਾਰ ਦਾਤੇ ਹੋ। ਮੁਨ ਗਨ ਪ੍ਰਣਾਮ, ਸੋ ਸਮੂਹ ਜਿਹੜੇ ਮੁਨੀ ਹਨ ਉਹ ਆਪ ਜੀ ਨੂੰ ਪ੍ਰਣਾਮ ਕਰਦੇ ਹਨ। ਨਿਰਭੈ ਨਿਕਾਮ, ਸੋ ਨਿਕਾਮ ਆਪ ਜੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨਿਰਭੈ ਨਿਕਾਮ, ਨਿਰਭਉ ਸਰੂਪ ਹੋ, ਨਿਕਾਮ ਕਾਮਨਾ ਤੋਂ ਰਹਿਤ ਹੋ। ਅਤ ਦੁੱਤ ਪ੍ਰਚੰਡ, ਅਤ ਅਤਸ਼ੇ ਕਰਕੇ ਸੋ ਦੁੱਤ ਸੋਭਾ ਆਪ ਜੀ ਦੀ ਤਿੱਖੀ ਹੈ। ਮਿਤ ਗਤ ਅਖੰਡ, ਸੋ ਆਪ ਜੀ ਦੀ ਜਿਹੜੀ ਮਿਤ ਮਰਿਆਦਾ ਹੈ ਗਤ ਲੀਲਾ, ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਤ ਮਰਿਆਦਾ ਦੀ ਜਿਹੜੀ ਲੀਲਾ ਹੈ ਉਹ ਅਖੰਡ ਨਾਸ ਤੋਂ ਰਹਿਤ ਹੈ। ਸੋ ਆਪ ਜੀ ਦੀ ਮਰਿਆਦਾ ਜਿਹੜੀ ਹੈ ਉਹ ਅਖੰਡ ਨਾਸ ਤੋਂ ਰਹਿਤ ਹੈ, ਲੀਲਾ ਵੀ ਅਖੰਡ ਨਾਸ ਤੋਂ ਰਹਿਤ ਹੈ। ਆਲਿਸੈ ਕਰਮ, ਸੋ ਕਰਮਾਂ ਕਰਕੇ ਵੀ ਆਪ ਜੀ ਆਲਸ ਤੋਂ ਰਹਿਤ ਹੋ, ਸਰੀਰ ਕਰਕੇ ਵੀ ਆਲਸ ਤੋਂ ਰਹਿਤ ਹੋ। ਸੋ ਕਰਮ ਕਰਦਿਆਂ ਹੋਇਆਂ ਵਾਹਿਗੁਰੂ ਆਪ ਜੀ ਆਲਸ ਤੋਂ ਰਹਿਤ ਹੋ। ਆਦਰਸੈ ਧਰਮ, ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਆਪ ਜੀ ਪਰੋਖ ਰੂਪ ਹੋ ਕਰਕੇ ਵਰਤ ਰਹੇ ਹੋ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਪੁੰਨਾ ਕਰਕੇ ਵੀ ਦਿਖਣ ਤੋਂ ਰਹਿਤ ਹੋ। ਸਰਬਾ ਪਰਨਾਡੈ, ਸੋ ਸਾਰਿਆਂ ਨੂੰ ਪਰਨਾਡੈ ਪੂਰ ਸਾਰਿਆਂ ਦੀ ਪੂਰਤੀ ਕਰਨ ਵਾਲੇ ਹੋ, ਪਰਨਾਡੈ ਸਭ ਨੂੰ ਭਰਨ ਵਾਲੇ ਹੋ। ਅੰਨ ਡੰਡ ਵਾਢੈ, ਸੋ ਡੰਡ ਤੋਂ ਰਹਿਤ ਹੋ, ਸੋ ਡੰਡ ਤੋਂ ਰਹਿਤ ਹੋ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਸਭ ਨੂੰ ਵੱਢਣ ਵਾਲੇ ਹੋ ਤੇ ਆਪ ਵੱਢਣ ਤੋਂ ਰਹਿਤ ਹੋ। ਐਸੇ ਦਾਤਾ ਜੀ ਆਪ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।